ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਦੇ ਹਾਂ। ਰਾਜ ਕੁਮਾਰ ਸਿਓੜਾ ਜੀ, ਮੈਂ ਉਹਨਾਂ ਦਾ ਵੀ ਧੰਨਵਾਦ।
ਭਾਰਤ ਜਿਹੜੀ ਸਰਕਾਰ ਇਹਦੇ ਮਾੜੀ ਸਰਕਾਰ ਜਿਹਨੂੰ ਆਪਾਂ ਕਹਿ ਰਹੇ ਆ ਵੋਟ ਹੈ, ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਪੰਜੇ ਦੇ ਨਿਸ਼ਾਨ ਤੇ ਪਾਣੀ ਹੈ। ਬਾਕੀ ਤੁਹਾਨੂੰ ਪਤਾ ਸਾਰਾ ਜੀ ਕੀ ਹਾਲਾਤ ਹੈ ਮੋਦੀ।
ਤੇ ਤੁਸੀਂ ਸਾਰੇ ਮੇਰੇ ਸਤਿਕਾਰਯੋਗ ਬੈਠੇ ਹੋ। ਮੈਂ ਤੁਹਾਨੂੰ ਇੱਕ, ਮੇਰੇ ਤੋਂ ਪਹਿਲਾਂ ਬਹੁਤ ਭੱਲਾ ਸਾਹਿਬ ਨੇ ਬਹੁਤ ਕੁਝ ਦੱਸਿਆ, ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਪਹਿਲੀ ਗੱਲ ਤੇ ਬੀਜੇਪੀ ਆ ਹੀ ਨਹੀਂ ਰਹੀ। ਦੂਸਰੀ, ਇਹਨਾਂ ਨੇ ਕਿਹਾ ਸੀ ਅਬ ਕੀ ਬਾਰ ਚਾਰ ਸੌ ਪਾਰ, ਕਿਉਂਕਿ ਸੰਵਿਧਾਨ ਬਦਲਣਾ ਚਾਹੁੰਦੇ ਸੀ। ਜੋ ਬਾਬਾ ਸਾਹਿਬ ਅੰਬੇਡਕਰ ਆਪਣਾ ਸੰਵਿਧਾਨ ਬਣਾ ਕੇ ਗਏ, ਉਹ ਸੰਵਿਧਾਨ ਨੂੰ ਖਤਮ ਕਰਕੇ ਇਹ ਆਪਣਾ ਏਜੰਡਾ, ਬੀਜੇਪੀ ਦਾ ਏਜੰਡਾ ਲੈ ਕੇ ਆਉਣਾ ਚਾਹੁੰਦੇ ਸੀ। ਇਹ ਚੀਜ਼ ਲੋਕਾਂ ਨੇ ਰਿਜੈਕਟ ਕਰ ਦਿੱਤੀ। ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ, ਆ ਮੇਰੇ ਨਾਲ ਆਏ ਨੇ ਰਾਜਸਥਾਨ ਤੋਂ, ਇਹਨਾਂ ਨੂੰ ਵੀ ਪਤਾ, ਮੁਸਲਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉੱਥੇ ਬਾੜਮੇਰ ਚ ਕਿਹਾ कि अगर कांग्रेस को वोट डालोगे तो कांग्रेस जो ज्यादा बच्चे पैदा करते हैं उनमें आपकी जायदाद बांट दी जाएगी। क्या ये ਦੇਸ਼ ਦੇ ਸਾਡੇ ਵਸਨੀਕ ਨਹੀਂ? ਮੈਂ ਹੁਣੇ ਹੀ ਪਿਛਲੇ ਪਿੰਡ ਚ ਬੋਲ ਕੇ, ਉੱਥੋਂ ਰਸਤਾ ਬੜਾ ਖਰਾਬ ਸੀ, ਕਟਾਰੂ ਚੱਕ ਨੂੰ ਰਾਹ ਨਹੀਂ ਦਿਸਦੇ। ਕਹਿੰਦਾ ਬਦਲਾਅ ਲੈ ਕੇ ਆਏ ਆ, ਜਿਹੜਾ ਰਸਤਾ ਦਸ ਮਿੰਟ ਦਾ ਸੀ ਮੈਂ ਇੱਕ ਘੰਟੇ ਵਿੱਚ ਤੈਅ ਕਰਕੇ ਆਇਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਰਸਤੇ ਰਾਹੀਂ ਮੈਂ ਆਇਆ, ਐਮਪੀ ਬਣਦਿਆਂ ਸਭ ਸਭ ਤੋਂ ਪਹਿਲਾਂ ਉਹ ਸੜਕ ਬਣਾਈ ਜਾਏਗੀ। ਕਿਹੜਾ ਬਦਲਾਅ ਹੋਇਆ? ਪੰਜ ਮਹੀਨਿਆਂ 'ਚ ਇੱਕ ਪੰਜ ਕਿਲੋਮੀਟਰ ਰੋਡ ਨਹੀਂ ਬਣ ਸਕੀ। ਪੰਜ, ਮੇਰੇ ਖਿਆਲ ਪੰਜ ਬਾਰਾਂ ਤੇਰਾਂ ਕਿਲੋਮੀਟਰ ਸੀ ਜਿਹੜੀ ਮੈਂ ਇੱਕ ਘੰਟੇ 'ਚ ਸਫ਼ਰ ਕੱਢਿਆ, ਦਸ ਕਿਲੋਮੀਟਰ ਦੀ ਹਿਸਾਬ ਨਾਲ ਆਏ ਆ। ਕਿਹੜਾ ਬਦਲਾਅ ਆ? ਮੇਰੀਆਂ ਭੈਣਾਂ ਬੈਠੀਆਂ, ਮੁੱਖ ਮੰਤਰੀ ਆਪਣੇ ਸਿਰ 'ਚ ਜੂਠਾ ਪਾਣੀ ਪਾਈ ਜਾ ਰਿਹਾ। ਉਹ ਇੱਥੇ ਦੇ ਹਾਰ ਪੈਂਦੇ ਨੇ ਜੂਠਾ ਪਾਣੀ ਤੇ ਤੁਹਾਨੂੰ ਪਤਾ ਕਿੱਥੇ ਪੈਂਦਾ? ਪਤਾ ਨਾ? ਨਾਲੀ 'ਚ ਪੈਂਦਾ। ਮੁੱਖ ਮੰਤਰੀ ਸਾਹਿਬ, ਆਪਣੀ ਸੋਚ ਉੱਚੀ ਕਰੋ। ਪ੍ਰਧਾਨ ਮੰਤਰੀ ਜੀ, ਤੁਸੀਂ ਕਿਹਾ ਕਿ ਅਡਾਨੀ ਅੰਬਾਨੀ ਦਾ ਚੋਰੀ ਦਾ ਪੈਸਾ ਕਾਂਗਰਸ ਨੂੰ ਜਾ ਰਿਹਾ, ਟੈਂਪੂ ਭਰ ਕੇ ਕਿਹਾ ਨਾ, ਤੇ ਫੜਨਾ ਕਿੰਨੇ ਆ, ਮੋਦੀ ਨੇ ਕਿਸੇ ਹੋਰ ਨੇ? ਤੇ ਫੜ ਲਾ, ਭੇਜ ਈਡੀ। ਤੇ ਈਡੀ ਉੱਥੇ ਕਿਉਂ ਨਹੀਂ ਜਾਂਦੀ? ਕਿਉਂਕਿ ਡਰ ਹੈ ਕਿ ਮੇਰੇ ਇੱਥੇ ਦੇ ਟੈਂਪੂ ਤੇ ਨਹੀਂ, ਸਕੂਟਰ ਤੇ ਵੀ ਨਹੀਂ ਆਏ, ਉੱਥੇ ਟ੍ਰੇਨ 'ਚ ਗਏ ਨੇ। ਆ ਜਿਹੜਾ ਲਾਉਂਦੇ ਰਹੇ ਹੋ ਨਾ ਤੁਸੀਂ ਟੀਕਾ, ਕਰੋਨਾ ਦਾ ਦੋ ਦੋ ਟੀਕੇ ਕਿਤੇ ਧੱਕੇ ਨਾਲ ਲਾਉਂਦੇ, ਲੰਮੇ ਪਾ ਕੇ ਲਾ ਲੈਂਦੇ ਸੀ, ਲਾਏ ਨਾ ਕੋਵਿਸ਼ੀਲਡ ਇੱਥੇ ਉਹਦੇ ਵਿੱਚੋਂ ਸੱਠ ਕਰੋੜ ਤੇ ਇੱਕ ਨੰਬਰ ਚ ਲਿਆ। ਤੇ ਉਸੇ ਕੋਵਿਸ਼ੀਲਡ ਵਾਲਿਆਂ ਨੇ ਕਿਹਾ ਕਿ ਇਹ ਜਿਹੜੀ ਸਾਡੀ ਵੈਕਸੀਨ ਗਲਤ ਬਣ ਗਈ ਆ। ਉਹਨਾਂ ਕਿਹਾ ਕਿ ਨਹੀਂ ਕਿਹਾ ਗਲਤ ਬਣ ਗਈ ਆ? ਉਹਨਾਂ ਵਾਪਸ ਲੈ ਲਈ। ਤੇ ਜਦੋਂ ਪਿੰਡਾਂ 'ਚ ਅਫਸੋਸ ਕਰਨ ਜਾਈਦਾ, ਕਹਿੰਦੇ ਜੀ ਗੱਲਾਂ ਕਰਦਾ ਕਰਦਾ ਸੌਂ ਗਿਆ। ਇਹ ਕੋਵਿਸ਼ੀਲਡ ਦਾ ਅਸਰ ਆ। ਤੇ ਬੀਜੇਪੀ ਵਾਲਿਆਂ ਸੱਠ ਕਰੋੜ ਤੇ ਇੱਕ ਨੰਬਰ 'ਚ ਲਿਆ ਤੇ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੋ ਨੰਬਰ 'ਚ ਲੈ ਲਿਆ। ਅੱਸੀ ਕਰੋੜ ਟੀਕਾ ਉਹ ਲੱਗਾ ਲੋਕਾਂ ਦੇ। ਉਹ ਕਿਹਦੇ ਕੋਲ ਪੈਸਾ ਗਿਆ? ਇਹਨਾਂ ਕੋਲ ਗਿਆ, ਟਰੱਕ ਭਰ ਕੇ ਇਹਨਾਂ ਕੋਲ ਗਏ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.